ਸਿੰਘ ਸਾਹਿਬ ਨੂੰ ਜਿਹੜੇ ਗੱਲੋਂ ਯਾਰ ਬੜੀ ਇੱਕ ਮੰਤਰੀ ਦੀ ਬੜੀ ਚਰਚਾ ਚੱਲ ਰਹੀ ਹੈ ਕਿ ਜੇਕਰ ਕੌਂਕੇ ਦੀ ਰਿਪੋਰਟ 31 ਸਾਲ ਬਾਅਦ ਰਿਲੀਜ਼ ਸਦਾ ਭਾਈ ਗੁਰਦੇਵ ਸਿੰਘ ਜੀ ਕੌਂਕੇ ਜਿਹੜੇ ਸਨ ਇਹ ਬਹੁਤ ਹੀ ਭਜਨੀਕ ਗੁਰਸਿੱਖ ਸਨ ਯਾਰੋ ਆਈਡੀ ਉੱਪਰ ਆਈਡੀ ਨਾ ਨਾ ਰੱਖੋ ਜਿਨ੍ਹਾਂ ਨੂੰ 1993 ਦੇ ਵਿੱਚ ਉਸ ਵੇਲੇ ਦੇ ਜਿਹੜੇ ਤਤਕਾਲੀਨ ਅਫਸਰ ਸੀ ਪੁਲਿਸ ਦੇ ਉਹਨਾਂ ਨੇ ਕੋਹ ਕੋ ਕੇ ਜਿਹੜਾ ਮਾਰਿਆ ਸੀ ਜਗਰਾਉਂ ਦੇ ਵਿੱਚ ਸ਼ਹੀਦ ਕੀਤਾ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਦੀ ਜਿਹੜੀ ਧਰਮ ਪਤਨੀ ਸੀ ਮੈਂ ਸਮਝਦਾ ਕਿ ਉਹਨਾਂ ਦੀ ਵੀ ਬਹੁਤ ਵੱਡੀ ਕੁਰਬਾਨੀ ਹੈ ਜਿਨ੍ਹਾਂ ਨੇ ਭਾਈ ਸਾਹਿਬ ਭਾਈ ਕੌਕੇ ਸਾਹਿਬ ਦੀ ਗੈਰ ਹਾਜ਼ਰੀ ਦੇ ਵਿੱਚ ਆਪਣੇ ਬੱਚਿਆਂ ਨੂੰ ਪਾਲਿਆ ਤੇ ਉਹਨਾਂ ਦੀ ਯਾਦ ਦੇ ਵਿੱਚ ਉਹ ਸ੍ਰੀ ਅਖੰਡ ਪਾਤਸ਼ਾਹ ਵੀ ਘਰੋਂਦੇ ਹੁੰਦੇ ਸੀ ਇਹ ਭਾਈ ਕੌਕੇ ਸੰਤ ਗਿਆਨੀ ਬਾਬਾ ਸੁੰਦਰ ਸਿੰਘ ਜੀ ਜਿਹੜੇ ਬੜੇ ਮਹਾਨ ਪਜਨੀਕ ਸਾਧੂ ਹੋਏ ਨੇ ਉਹਨਾਂ ਦੇ ਭਰਾ ਭਾਈ ਇੰਦਰ ਸਿੰਘ ਦੇ ਵਿਦਿਆਰਥੀ ਸੀ ਮਦਨੀ ਕਲਾਂ ਪੜ੍ਹਦੇ ਸੀ ਹਰ ਸਾਲ ਹੀ ਭੋਗ ਪੈਂਦਾ ਸੀਗਾ ਤੇ ਮੈਨੂੰ ਜਿਹੜੀ ਜਾਤੀ ਜਾਣਕਾਰੀ ਹੈਗੀ ਮੇਰੇ ਕੋਲੇ ਇਹ ਭੋਗ ਦੇ ਉੱਤੇ ਕੋਈ ਜੀ ਸਿੱਖ ਜਿਹੜੇ ਆ ਸ਼ਾਮਿਲ ਹੁੰਦੇ ਸੀ ਜਿਹੜੇ ਅੱਜ ਬਾਹਾਂ ਲਾਰ ਲਾਰ ਕੇ ਭਾਈ ਕੌਂਕਾ ਸਾਹਿਬ ਦੀ ਸ਼ਹੀਦੀ ਦੀ ਗੱਲ ਕਰ ਰਹੇ ਆ ਤੇ ਇਹ ਵੀ ਉਦੋਂ ਜਉਂਦੇ ਸੀਗੇ ਤੇ ਕਿੰਨੇ ਕ ਅਸੀਂ ਉਹਨਾਂ ਦੇ ਭੋਗ ਤੇ ਜਾਂਦੇ ਸੀ ਕਿੰਨੇ ਕ ਅਸੀਂ ਉਹਨਾਂ ਦੇ ਅਰਦਾਸ ਸਮਾਗਮਾਂ 'ਚ ਸ਼ਾਮਿਲ ਹੁੰਦੇ ਸੀ ਅ 25 ਸਾਲ ਰਿਪੋਰਟ ਜਿਹੜੀ ਹੈ ਭਾਈ ਕੌਕੇ ਦੀ ਉਹ ਸਰਕਾਰ ਦੀਆਂ ਲਮਾਰੀਆਂ ਦੇ ਵਿੱਚ ਧੂੜ ਫੱਕਦੀ ਰਹੀ ਹੈ ਤੇ ਸਰਕਾਰ ਨੇ ਕਿਸੇ ਵੀ ਸਰਕਾਰ ਨੇ ਉਹ ਫਾਈਲ ਨੂੰ ਚੁੱਕ ਕੇ ਜਿਹੜਾ ਉਹਦੀ ਗਰਦ ਝਾੜਨ ਦਾ ਵੀ ਯਤਨ ਨਹੀਂ ਕੀਤਾ ਵੀ ਗਰਦ ਝਾੜ ਕੇ ਦੇਖ ਲਈਏ ਇਹਦੇ ਵਿੱਚ ਹੈ ਕਿ ਤੇ ਦੋਸ਼ੀਆਂ ਨੂੰ ਸਜ਼ਾਵਾ ਜਿਹੜੀਆਂ ਦੇਣੀ ਤਾਂ ਬਹੁਤ ਦੂਰ ਦੀ ਗੱਲ ਹੈ ਤੇ ਮੈਂ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਕਹਾਂਗਾ ਕਿ ਜੋ ਪਿਛਲੀਆਂ ਸਰਕਾਰਾਂ ਨੇ ਗਲਤੀ ਕੀਤੀ ਹੈ ਤੇ ਉਹਨੂੰ ਪਾਸੇ ਰੱਖਦੇ ਹੋਏ ਜਿਹੜੀ ਮੌਜੂਦਾ ਸਰਕਾਰ ਹੈ ਘੱਟੋ ਘੱਟ ਇਹ ਉਸ ਰਿਪੋਰਟ ਦੇ ਉੱਤੇ ਕਾਰਵਾਈ ਜ਼ਰੂਰ ਕਰੇ ਤੇ ਦੋਸ਼ੀਆਂ ਨੂੰ ਸਜ਼ਾਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ ਜੇ ਕਿਸੇ ਦੀ ਡੈਥ ਵੀ ਹੋ ਗਈ ਹੈ ਨਾ ਤੇ ਉਹਨਾਂ ਨੂੰ ਵੀ ਜਿਹੜੀ ਹੈ ਸੰਕੇਤਕ ਸਜ਼ਾ ਜਿਹੜੀ ਹੈ ਉਹ ਕੋਰਟ ਵੱਲੋਂ ਜਰੂਰ ਦਿਵਾਉਣੀ ਚਾਹੀਦੀ ਹੈ। ਆਪਣਾ ਫਾਈਲ ਆ ਜਾਣ ਜਾਣੇ ਚਾਹੀਦੇ ਤੇ ਪਤਾ ਲੱਗਣਾ ਚਾਹੀਦਾ ਹੈ ਇਤਿਹਾਸ ਦੇ ਵਿੱਚ ਕਿ ਬੰਦੇ ਨੇ ਕੀਤਾ ਸੀ ਤੇ ਮੌਤ ਤੋਂ ਬਾਅਦ ਵੀ ਇਹਨੂੰ ਸਜ਼ਾ ਜਿਹੜੀ ਹੈ ਉਹ ਮਿਲੀ ਸੀ। ਐਸਾ ਹੋਣਾ ਚਾਹੀਦਾ ਹੈ। ਤੇ ਮੈਂ ਜਰੂਰ ਮੌਜੂਦਾ ਸਰਕਾਰ ਨੂੰ ਕਹਾਂਗਾ ਕਿ ਪਿਛਲੀਆਂ ਸਰਕਾਰਾਂ ਦੀਆਂ ਗਲਤੀਆਂ ਨੂੰ ਪਾਸੇ ਰੱਖ ਕੇ ਤੇ ਮੌਜੂਦਾ ਸਰਕਾਰ ਜਿਹੜੀ ਉਹ ਤਵਾੜੀ ਰਿਪੋਰਟ ਹੈ ਉਹਦੇ ਤੇ ਕਾਰਵਾਈ ਕਰੇ ਤੇ ਦੋਸ਼ੀਆਂ ਨੂੰ ਸਜ਼ਾ ਦੇਵੇ ਤਾਂ ਜੋ ਸਿੱਖਾਂ ਨੂੰ ਇਨਸਾਫ਼ ਮਿਲ ਸਕੇ। ਸਰਕਾਰ ਨੂੰ ਇਹ ਯਾਦ ਹੈ ਕਿ ਬੰਦੀ ਸਿੰਘਾਂ ਨੇ ਕੀ ਗਲਤੀ ਕੀਤੀ ਪਰ ਇਹ ਨਹੀਂ ਯਾਦ ਸਾਡੀ ਸਿੰਘਾਂ ਦਾ ਕੀ ਹੁੰਦਾ ਰਿਹਾ ਬਿਲਕੁਲ ਮੈਂ ਵਹੀ ਮੈਂ ਵਹੀ ਵਹੀ ਉਹੀ ਗੱਲ 2097 ਜਿਹੜੇ ਨਜਾਇਜ਼ ਹਰਾਸਤਾਂ ਦੇ ਵਿੱਚ ਪੰਜਾਬ ਪੁਲਿਸ ਨੇ ਮਾਰੇ ਨੇ ਉਸ ਦੌਰ ਦੇ ਦੌਰਾਨ ਉਹਨਾਂ ਨੂੰ ਸੁਪਰੀਮ ਕੋਰਟ ਮੁਆਵਜ਼ਾ ਦੇ ਚੁੱਕੀ ਹੈ ਮਤਲਬ ਕਿ ਇਹ authentic ਹੋ ਚੁੱਕਿਆ ਹੈ ਕਿ ਇਹ 2097 ਜਿਹੜੇ ਸਿੱਖ ਨੌਜਵਾਨ ਸੀ ਇਹਨਾਂ ਨੂੰ ਉਸ ਵੇਲੇ ਦੀ ਪੰਜਾਬ ਪੁਲਿਸ ਨੇ ਕੋਹ ਕੋ ਕੇ ਨਜਾਇਜ਼ ਹਰਾਸਤਾ ਚ ਰੱਖ ਕੇ ਸ਼ਹੀਦ ਕੀਤਾ ਸੀ ਤੇ ਜੇ ਉਹਦਾ ਦੇਖੀਏ ਤੇ ਖਾਲਾੜੀ ਦੀ ਰਿਪੋਰਟ ਮੁਤਾਬਕ 25000 ਲਾਸ਼ਾਂ ਜਿਹੜੀਆਂ ਇਹਨਾਂ ਨੇ ਖੁਰਦਪੁਰਦ ਕੀਤੀਆਂ ਨੇ ਤੇ ਜਦ ਕਿ ਇਹ ਗਿਣਤੀ ਜਿਹੜੀ ਹੈ ਇਹ ਲੱਖਾਂ ਦੀ ਵਿੱਚ ਹੈਗੀ ਹੈ ਕਿ ਸਾਡਾ ਲੱਖਾਂ ਨੌਜਵਾਨ ਕੋਈ ਲੱਖ ਦੇ ਕਰੀਬ ਲੱਖ ਤੋਂ ਵੱਧ ਨੌਜਵਾਨ ਜਿਹੜਾ ਹੈ ਉਸ ਦੌਰ ਦੇ ਵਿੱਚ ਇਹਨਾਂ ਨੇ ਸ਼ਹੀਦ ਕੀਤਾ ਹੈਗਾ ਲਾਪਤਾ ਕੀਤਾ ਹੈ ਤੋਂ ਬਾਅਦ ਕਾਲੀ ਦਲ ਦੀ ਵੀ ਸਰਕਾਰ ਰਹੀ ਮੈਂ ਇਹੀ ਗੱਲ ਕਹਿਣਾ ਹੈ ਨਾ ਕਿ ਕਿਸੇ ਵੀ ਸਰਕਾਰ ਨੇ ਉਹਨਾਂ ਦੋਸ਼ੀਆਂ ਦੇ ਖਿਲਾਫ ਮੈਂ ਚਾਹੀਦਾ ਤੇ ਇਹ ਸੀ ਕਿ ਕਮਿਸ਼ਨ ਬਣਾਉਣਾ ਚਾਹੀਦਾ ਸੀ ਨਜਾਇਜ਼ ਜਿਹੜੀਆਂ ਹਰਾਸਤਾਂ ਦੇ ਵਿੱਚ ਕਤਲਿਆਮ ਹੋਇਆ ਹੈ ਦੇਖੋ ਸਭ ਤੋਂ ਘਣਾਉਣਾ ਜਿਹੜਾ ਅਤਵਾਦ ਹੈ ਨਾ ਉਹ ਸਰਕਾਰੀ ਅਤਵਾਦ ਹੁੰਦਾ ਹੈ ਇਹ ਇੱਕ ਕਿਸਮ ਦਾ ਸਰਕਾਰੀ ਅਤਵਾਦ ਸੀ ਸਰਕਾਰੀ ਅਤਵਾਦ ਨੇ ਸਾਡੇ 1 ਲੱਖ ਨੌਜਵਾਨਾਂ ਦਾ ਲਹੂ ਪੀਤਾ ਔਰ ਸਭ ਤੋਂ ਵੱਧ ਕਿਸਮਤੀ ਹੈ ਕਿ ਕਿਸੇ ਸਰਕਾਰ ਨੇ ਉਹਨਾਂ ਅਤਵਾਦੀਆਂ ਨੂੰ ਸਰਕਾਰੀ ਅਤਵਾਦੀਆਂ ਨੂੰ ਸਜ਼ਾ ਦੇਣ ਦਾ ਯਤਨ ਨਹੀਂ ਕੀਤਾ। ਸਭ ਇੱਕ ਡਿਮਾਂਡ ਕੀਤੀ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਵੱਲੋਂ ਕਿ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਕੌਮੀ ਸ਼ਹੀਦ ਦਾ ਬਣਾਓ। ਦੇਖੋ ਤਾਂ ਜਦੋਂ ਉਹਨਾਂ ਦੀ ਤਸਵੀਰ ਜੈਪ ਕਰਦੇ ਵਿੱਚ ਲੱਗ ਗਈ ਤੇ ਉੱਥੇ ਲਿਖਿਆ ਗਿਆ ਸੀ ਸ਼ਹੀਦ ਭਾਈ ਕੌਂਕੇ ਸਾਹਿਬ ਤੇ ਉਹਨਾਂ ਨੂੰ ਸ਼ਹੀਦ ਕੌਮ ਨੇ ਸਵਰ ਕਰ ਹੀ ਲਿਆ। ਕਈ ਲੋਕ ਅੱਜ ਵੀ ਇਸ ਦੁਗਦਾ ਦੇ ਵਿਚਲੇ ਉਹ ਮੰਨਦੇ ਨੇ ਕਿ ਉਹ ਸਾਧਕਾ ਜੱਫੇਦਾਰ ਨੇ ਕੋਈ ਨਹੀਂ ਮੈਂ ਇਸ ਬਵਾਦ ਚ ਨਹੀਂ ਪੈਣਾ ਮੈਨੂੰ ਕੋਈ ਪਤਾ ਨਹੀਂ ਪਰ ਉਹ ਇੱਕ ਬੰਦਗੀ ਵਾਲੀ ਰੂਹ ਸੀ ਪਜਨੀਗ ਰੂਹ ਸੀ ਸਾਧੂ ਸੀ ਇੱਕ ਜਿਨ੍ਹਾਂ ਨੂੰ ਕੋ ਕੋ ਕੇ ਉਸ ਵੇਲੇ ਦੇ ਜਲਾਦ ਅਫਸਰਾਂ ਨੇ ਮਾਰਿਆ ਸੀ ਸਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਰਮ ਨੇ ਜਿਹੜਾ ਬੰਦੀ ਸਿੰਘਾਂ ਦੇ ਰੂਤੇ ਬਿਆਨ ਦਿੱਤਾ ਉਹਨੂੰ ਲੈ ਕੇ ਇਸ ਤਰ੍ਹਾਂ ਦਾ ਅਗਰੈਸਿਵ ਹੋ ਕੇ ਬਿਆਨ ਦੇਣਾ ਇਹ ਸ਼ੋਭ ਨਹੀਂਖਣੀ ਹੈ